ਇੰਨੀ ਵਧੀਆ ਮੂਵੀ ਬਣਾਈ ਆ, ਜਿਹਦੇ ਵਿੱਚ ਦੱਸਿਆ ਗਿਆ ਕਿ ਵੀ ਆਪਣੀ ਜਿਹੜੀ ਜ਼ਿੰਦਗੀ ਦੇ ਆਪਣੇ ਨਾਲ ਜੁੜੇ ਹੋਏ ਰਿਸ਼ਤੇ ਨਾਤੇ ਨੇ, ਵੀ ਉਹਨਾਂ ਨੂੰ ਆਪਾਂ ਨੂੰ ਕਿਵੇਂ ਸਾਂਭ ਕੇ ਰੱਖਣਾ ਚਾਹੀਦਾ, ਆਪਣੇ ਮਾਂ-ਬਾਪ ਦੀ ਕਿੱਦਾਂ ਕਦਰ ਕਰਨੀ ਚਾਹੀਦੀ ਹੈ।
ਬਹੁਤ ਖੁਸ਼ੀ ਹੋਈ ਕਿਉਂਕਿ ਐਦਾਂ ਦੇ ਜਿਹੜੇ ਸਾਨੂੰ ਸਿੱਖਿਆ ਦਿੱਤੀ ਜਾਂਦੀ ਹੈ ਇਸ ਮੂਵੀ ਦੇ ਰਾਹੀਂ, ਸਾਡੇ ਪਰਿਵਾਰ ਨੂੰ, ਸਾਡੇ ਬੱਚਿਆਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਜੀ।
ਬਹੁਤ ਵਧੀਆ ਉਪਰਾਲਾ ਜੀ ਤੁਹਾਡਾ। ਇਹਦੇ ਨਾਲ ਇਹ ਹੈ ਕਿ ਬੱਚਿਆਂ ਨੂੰ ਅੱਗੇ ਅੱਗੇ ਜਿਹੜਾ ਕੁਝ ਖੋਂਦੇ ਜਾਂਦੇ ਆ, ਉਹ ਦੁਬਾਰੇ ਮਿਲ ਰਿਹਾ ਜੀ।
ਅਰਦਾਸ ਮੂਵੀ ਨੇ ਸਾਡੇ ਬੱਚਿਆਂ ਨੂੰ, ਜਿਵੇਂ ਛੋਟੇ ਬੱਚੇ ਆ, ਇਹਨਾਂ ਨੂੰ ਗੁਰਦੁਆਰਾ ਸਾਹਿਬ ਨਾਲ ਵੀ ਜੋੜਿਆ।
ਮੂਵੀ ਦੇ ਵਿੱਚ ਜਿਵੇਂ ਘੁੱਗੀ ਭਾਈ ਵੱਲੋਂ ਬਾਣੀ ਦੀਆਂ ਤੁਕਾਂ ਬੋਲੀਆਂ ਗਈਆਂ ਨੇ ਨਾ, ਵੀ ਪ੍ਰਮਾਤਮਾ ਦੇ ਅਨੁਸਾਰ ਚੱਲਦਾ ਸਾਰਾ ਕੁਝ। ਸਾਨੂੰ ਉਹਨਾਂ ਚੀਜ਼ਾਂ ਨੂੰ ਬਹੁਤ ਦਿਲ ਦਿਮਾਗ ਦੇ ਵਿੱਚ ਵਸਾ ਕੇ ਰੱਖਣਾ ਚਾਹੀਦਾ ਹੈ।
ਉਹਦੇ ਵਿੱਚ ਜਿਵੇਂ ਮੁੰਡੇ ਨੂੰ ਆਪਣੇ ਬਾਪ ਨੂੰ ਕਹਿਣੀਆਂ ਹੀ ਨਹੀਂ ਆਉਂਦੀਆਂ ਕਈ ਗੱਲਾਂ, ਬਾਪ ਨੂੰ ਦੱਸਣਾ ਹੀ ਨਹੀਂ ਆਉਂਦਾ ਵੀ ਮੈਂ ਆਪਣੇ ਮੁੰਡੇ ਨੂੰ ਕਿੰਨਾ ਪਿਆਰ ਕਰਦਾ। ਇਹਦੇ ਵਿੱਚ ਉਹ ਸਾਰੇ ਰਿਸ਼ਤੇ ਸੀਗੇ ਜਿਹੜੇ ਹਨਾ ਕੱਲੀ ਕੱਲੀ ਗੱਲ ਨੂੰ ਦੱਸਿਆ ਗਿਆ ਸੀਗਾ।
ਕਿਉਂਕਿ ਅੱਜ ਕੱਲ੍ਹ ਮੋਬਾਈਲ ਫੋਨ ਦਾ ਜ਼ਮਾਨਾ ਹੈ ਜੀ, ਬੱਚੇ ਮੋਬਾਈਲ ਤੱਕ ਹੀ ਸੀਮਿਤ ਰਹਿ ਜਾਂਦੇ ਆ, ਬਟ ਇੱਥੇ ਆ ਕੇ ਸਾਨੂੰ ਐਂ ਲੱਗਿਆ ਵੀ ਸਾਨੂੰ ਆਪਣੇ ਪਰਿਵਾਰ ਦੇ ਨਾਲ ਜੁੜ ਕੇ ਰਹਿਣਾ ਚਾਹੀਦਾ ਹੈ, ਇੱਕ ਮੋਤੀ ਦੀ ਤਰ੍ਹਾਂ ਪਰੋ ਕੇ ਰਹਿਣਾ ਚਾਹੀਦਾ ਹੈ।
ਬਜ਼ੁਰਗਾਂ ਦੀ ਕੋਈ ਕਦਰ ਨਹੀਂ, ਉੱਤੋਂ ਸਮਾਂ ਬਹੁਤ ਖਰਾਬ ਆ ਰਿਹਾ। ਮੈਨੂੰ ਇੰਨਾ ਸ਼ੁਕਰਗੁਜ਼ਾਰ ਕਰਨੀ ਆ ਮਹਾਰਾਜ ਦੇ ਅੱਗੇ ਕਿ ਸਤਿਗੁਰੂ, ਜੇ ਇਦਾਂ ਦੀਆਂ ਦੋ ਚਾਰ ਬੱਚੀਆਂ ਸਾਡਿਆਂ ਦੇ ਦਿਲ ਦੇ ਵਿੱਚ ਅਸਰ ਪਏਗਾ ਤੇ ਸਾਡੀ ਜੀਵਨ ਥੋੜਾ ਜਿਹਾ ਚੰਗਾ ਲੰਘੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।